ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਸਾਖੀ ਸੁਣਾਵਾਂਗੀ। ਮੇਰੇ ਕੋਲ ਇੱਕ ਸਟਿਕ ਪਿਆ ਸੀ ਤੇ ਉਸ ਦੇ ਵਿੱਚ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਏ ਗਏ ਆਏ ਭਗਤ, ਅਵਤਾਰਾਂ ਅਤੇ ਰਿਸ਼ੀਆਂ ਦੇ ਨਾਵਾਂ ਅਤੇ ਸਿੱਖ ਇਤਿਹਾਸ ਵਿੱਚੋਂ ਵੱਡੇ ਭਗਤ ਜਨ ਜਿਹੜੇ ਹੋਏ ਆ ਅਤੇ ਸਿੱਖਾਂ ਦੇ ਜੀਵਨ ਬਾਰੇ ਇਸ ਵਿੱਚ ਕਾਫੀ ਸਾਖੀਆਂ ਦਰਜ ਹਨ। ਅਤੇ ਇਸਦੇ ਟੀਕਾ ਅਤੇ ਵਿਆਖਿਆਕਾਰ ਹੈਗੇ ਨਰੈਣ ਸਿੰਘ ਗਿਆਨੀ ਅਤੇ ਪ੍ਰਕਾਸ਼ਕ ਹੈਗੇ ਆ ਭਾਈ ਚਤਰ ਸਿੰਘ, ਜੀਵਨ ਸਿੰਘ, ਅੰਮ੍ਰਿਤਸਰ। ਠੀਕ ਹੈ, ਤੇ ਹੁਣ ਮੈਂ ਤੁਹਾਨੂੰ ਸਾਖੀ ਸੁਣਾਵਾਂਗੀ। ਸ਼੍ਰੀ ਧਰੂ ਭਗਤ ਜੀ। ਠੀਕ ਹੈ, ਹਾਂਜੀ, ਸਟਾਰਟ ਕਰਦੇ ਆਪਾਂ। ਆਦਿ ਕਾਲ ਵਿੱਚ ਕਹਿੰਦੇ ਜਿਸ ਦਾ ਨਾਮ ਸਤਯੁਗ ਹੈ, ਭਗਤ ਧਰੂ ਜੀ ਹੋਏ ਹਨ। ਯਾਨੀ ਕਿ ਸਤਯੁਗ ਦੇ ਵਿੱਚ ਧਰੂ ਭਗਤ ਜੀ ਹੋਏ ਹਨ। ਆਪ ਦਾ ਜਨਮ ਰਾਜੇ ਉਤਾਨਪਾਦ ਦੇ ਘਰ ਹੋਇਆ ਤੇ ਉਹਨਾਂ ਦੀ ਮਾਤਾ ਦਾ ਨਾਮ ਸੁਨੀਤਾ ਸੀ। ਉਹ ਬੜੇ ਧਾਰਮਿਕ, ਨੇਕ ਅਤੇ ਸਤਵੰਤੀ ਇਸਤਰੀ ਸਨ ਇਸਤਰੀ ਸੀ। ਉਸ ਰਾਜੇ ਉਤਾਨਪਾਦ ਦੀਆਂ ਦੋ ਰਾਣੀਆਂ ਸੀ। ਠੀਕ ਹੈ, ਉਹਦੀਆਂ ਦੋ ਰਾਣੀਆਂ ਸੀ। ਯਾਨੀ ਕਿ ਜਿਹੜੇ ਧਰੂ ਭਗਤ ਹੋਏ ਆ, ਉਹਨਾਂ ਦੇ ਜਿਹੜੇ ਪਿਤਾ ਜੀ ਸੀਗੇ, ਉਹਨਾਂ ਦੀਆਂ ਦੋ ਰਾਣੀਆਂ ਸੀ। ਛੋਟੀ ਰਾਣੀ ਕੁਝ ਤਾਂ ਸੁੰਦਰ ਬਹੁਤ ਸੀ, ਦੂਸਰੀ ਚੰਚਲ ਮਨ ਤੇ ਈਰਖਾ ਵਾਲੀ ਸੀ। ਉਸਨੇ ਰਾਜੇ ਨੂੰ ਕਾਬੂ ਕਰ ਰੱਖਿਆ ਸੀ, ਸਦਾ ਆਪਣੇ ਮਹਿਲ ਵਿੱਚ ਰੱਖਦੀ। ਉਸਦਾ ਉਸਦਾ ਵੀ ਇੱਕ ਲੜਕਾ ਸੀ, ਉਹ ਰਾਜੇ ਦੇ ਕੋਲ ਰਹਿੰਦਾ। ਰਾਜਾ ਉਸਨੂੰ ਗੋਦੀ ਚੁੱਕਦਾ। ਸੁਨੀਤਾ ਦੇ ਪੁੱਤਰ ਧਰੂ ਨੂੰ ਮਤਰੇਈ ਰਾਜੇ ਦੀ ਗੋਦੀ 'ਚ ਵਿੱਚ ਬੈਠ ਕੇ ਸੁੱਖ ਨਾ ਲੈਣ ਦਿੰਦੀ। ਜਾਣੀ ਕਿ ਜਿਹੜੀ ਸੁਨੀਤਾ ਸੀਗੀ, ਉਹ ਜਿਹੜਾ ਧਰੂ ਸੀਗਾ ਨਾ, ਸੁਨੀਤਾ ਦਾ ਪੁੱਤਰ ਸੀ ਨਾ ਧਰੂ, ਅਤੇ ਉਹਦੀ ਜਿਹੜੀ ਮਤਰੇਈ ਮਾਂ ਸੀਗੀ, ਉਹ ਉਹਨੂੰ ਉਹਦੇ ਪਿਤਾ ਦੇ ਵਿੱਚ ਗੋਦੀ ਦੇ ਵਿੱਚ ਬੈਠਣ ਨਹੀਂ ਦਿੰਦੀ ਸੀ, ਯਾਨੀ ਕਿ ਸੁੱਖ ਨਹੀਂ ਲੈਣ ਦਿੰਦੀ ਸੀ ਮਤਲਬ। ਐਸੀ ਦਸ਼ਾ ਵਿੱਚ ਬਾਲਕ ਕਈ ਵਾਰੀ ਸੋਚਦਾ, ਕਿਉਂਕਿ ਬਾਲਕ ਵਾਸਤੇ ਬਾਪ ਦੇ ਮਨ ਦਾ ਪਰਮ ਪਿਆਰ ਦਾ ਨਿੱਘ ਸੁਖਦਾਈ ਹੁੰਦਾ ਹੈ। ਜਿਸ ਨੂੰ ਬਾਪ ਦਾ ਪਿਆਰ ਨਹੀਂ ਮਿਲਦਾ, ਉਹ ਬੱਚੇ ਦਾ ਜੀਵਨ ਅਧੂਰਾ ਹੁੰਦਾ ਹੈ। ਉਸਦੇ ਮਨ ਵਿੱਚੋਂ ਉਮਰ ਭਰ ਵੇਦਨਾ ਖਤਮ ਨਹੀਂ ਹੁੰਦੀ। ਭਾਈ ਗੁਰਦਾਸ ਜੀ ਨੇ ਸ੍ਰੀ ਧਰੂ ਭਗਤ ਜੀ ਦੇ ਜੀਵਨ ਦੀ ਕਥਾ ਇਉਂ ਬਿਆਨ ਕੀਤੀ ਹੈ।
ਧਰੂ ਹੱਸਦਾ ਘਰ ਆਇਆ। ਕਰ ਪਿਆਰ ਪਿਉ ਕੁੱਛੜ ਲੀਤਾ, ਬਾਹੋਂ ਪਕੜ ਉਠਾਲਿਆ। ਮਨ ਵਿੱਚ ਰੋਸ ਮਤਰੇਈ ਕੀਤਾ, ਡਡਹੁਲਿਕਾ ਮਾਂ ਪਿੱਛੇ ਤੂੰ ਸਾਬਣੀ ਹੈਂ ਕੀ ਸਰੀਤਾ। ਸਾਬਣੀ ਹਾਂ ਜਨਮ ਦੀ, ਨਾਮ ਨਾ ਭਗਤੀ ਕਰਮ ਦ੍ਰਿੜਤਾ। ਕਿਸ ਉੱਦਮ ਤੇ ਰਾਜ ਮਿਲੈ, ਸਤਰੂ ਤੇ ਸਭ ਹੋਵਨ ਮੀਤਾ। ਪਰਮੇਸ਼ਰ ਅਰਾਧੀਐ ਜਿੰਦੂ ਹੋਈਐ ਪਤਿਤ ਪੁਨੀਤਾ। ਬਾਹਰ ਚੱਲਿਆ ਕਰਨ ਤਪ ਮਨ ਬੈਰਾਗੀ ਹੋਇ ਅਤੀਤਾ। ਨਾਰਦ ਮੁਨਿ ਉਪਦੇਸਿਆ ਅਬਚਲ ਰਾਜ ਕਰਹੁ ਨਿਤ ਨੀਤਾ। ਹਾਰ ਚਲੇ ਗੁਰਮੁਖ ਜਗ ਜੀਤਾ। ਭਾਈ ਸਾਹਿਬ ਦੇ ਕਥਨ ਅਨੁਸਾਰ ਇੱਕ ਦਿਨ ਬਾਲਕਾਂ ਨਾਲ ਖੇਡਦਾ ਹੋਇਆ ਧਰੂ ਘਰ ਰਾਜ ਮਹਿਲ ਪੁੱਜਾ। ਉਹ ਬਹੁਤ ਪ੍ਰਸੰਨ ਚਿੱਤ ਤੇ ਹੱਸਦਾ ਸੀ। ਉਸ ਨੂੰ ਹੱਸਦਾ ਦੇਖ ਕੇ ਰਾਜੇ ਦੇ ਅੰਦਰ ਮੋਹ ਜਾਗਿਆ, ਪਿਆਰ ਆਇਆ। ਉਸ ਨੂੰ ਫੜ ਕੇ ਗੋਦ ਵਿੱਚ ਬਿਠਾ ਲਿਆ। ਘੁੱਟ ਕੇ ਹਿੱਕ ਨਾਲ ਲਾਉਂਦਾ ਹੋਇਆ, ਸਿਰ ਉੱਤੇ ਪਿਆਰ ਦਿੰਦਾ ਹੋਇਆ ਰਾਜਾ ਉਸ ਨਾਲ ਤੋਤਲੀਆਂ ਗੱਲਾਂ ਕਰਨ ਲੱਗਾ। ਜਦੋਂ ਰਾਜਾ ਆਪਣੇ ਪੁੱਤਰ ਧਰੂ ਨਾਲ ਪਿਆਰ ਦੀਆਂ ਗੱਲਾਂ ਕਰ ਰਿਹਾ ਸੀ, ਤਦੋਂ ਉਸ ਦੀ ਛੋਟੀ ਰਾਣੀ ਸੁਰੁਚੀ ਆ ਗਈ। ਉਹ ਈਰਖਾ ਕਰਦੀ ਸੀ, ਆਪਣੇ ਪੁੱਤਰ ਨੂੰ ਰਾਜ ਦਾ ਮਾਲਕ ਬਣਾਉਣਾ ਚਾਹੁੰਦੀ ਸੀ। ਉਸ ਨੇ ਜਦੋਂ ਦੇਖਿਆ ਉਸ ਦੀ ਸੌਕਣ ਦਾ ਪੁੱਤਰ ਧਰੂ ਰਾਜੇ ਦੀ ਗੋਦ ਵਿੱਚ ਬੈਠਾ ਪਿਆਰ ਪ੍ਰਾਪਤ ਕਰ ਰਿਹਾ ਹੈ, ਤਾਂ ਉਸ ਨੇ ਮਨ ਵਿੱਚ ਬੜਾ ਗੁੱਸਾ ਕੀਤਾ। ਉਸ ਦੇ ਮੱਥੇ ਉੱਤੇ ਤਿਊੜੀ ਪੈ ਗਈ। ਬੁੱਲ੍ਹ ਮਰੋੜੇ ਗਏ ਤੇ ਕਾਹਲੀ ਨਾਲ ਬੱਚੇ ਨੂੰ ਬਾਹੋਂ ਫੜ ਕੇ ਰਾਜੇ ਦੀ ਗੋਦੀ ਵਿੱਚੋਂ ਉਠਾ ਕੇ ਆਖਿਆ, "ਤੂੰ ਰਾਜੇ ਦੀ ਗੋਦੀ ਵਿੱਚ ਨਹੀਂ ਬੈਠ ਸਕਦਾ। ਦੌੜ ਜਾ, ਇਸ ਮਹਿਲ ਵੱਲ ਮੁੜ ਕੇ ਨਾ ਆਈਂ।" ਆਪਣੀ ਛੋਟੀ ਰਾਣੀ ਸੁਰੁਚੀ ਦੀ ਇਹ ਮਾੜੀ ਹਰਕਤ ਦੇਖ ਕੇ ਰਾਜਾ ਚੁੱਪ ਕਰ ਰਿਹਾ। ਉਸ ਨੂੰ ਕੋਈ ਗੱਲ ਨਾ ਅੱਪੜੀ। ਉਹ ਰਾਣੀ ਦੀ ਸੁੰਦਰਤਾ ਤੇ ਜਵਾਨੀ ਦਾ ਦਾਸ ਸੀ। ਵਾਸ਼ਨਾ ਨੇ ਉਸ ਨੂੰ ਨੀਵਾਂ ਕੀਤਾ ਸੀ। ਉਹ ਬੋਲ ਨਾ ਸਕਿਆ, ਇਹ ਆਖ ਨਾ ਸਕਿਆ ਕਿ ਉਸ ਨੂੰ ਕੀ ਹੱਕ ਸੀ ਬਾਪ ਦੀ ਗੋਦ ਵਿੱਚੋਂ ਪੁੱਤਰ ਨੂੰ ਬਾਹੋਂ ਫੜ ਕੇ ਉਠਾਉਣ ਦਾ। ਉਹ ਚੁੱਪ ਕਰ ਰਿਹਾ। ਸੁਰੁਚੀ ਦੇ ਮੱਥੇ ਦੀ ਤਿਊੜੀ ਨੇ ਉਸ ਨੂੰ ਠੰਡਿਆਂ ਕਰ ਦਿੱਤਾ। ਉਹ ਵੇਖਦਾ ਰਹਿ ਗਿਆ। ਦੂਸਰੇ ਪਾਸੇ ਬਾਲਕ ਧਰੂ ਬਾਪ ਦੀ ਗੋਦੀ ਵਿੱਚੋਂ ਡਡੋਲਿਕਾ ਹੋ ਕੇ ਦੁੱਖ ਮਹਿਸੂਸ ਕਰਦਾ ਹੋਇਆ, ਗਲੇਡੂ ਭਰਦਾ ਹੋਇਆ ਆਪਣੀ ਮਾਤਾ ਵੱਲ ਤੁਰਿਆ। ਉਸ ਦੇ ਪੈਰ ਮੁਸ਼ਕਲ ਨਾਲ ਹਿੱਲਦੇ ਸਨ। ਉਹ ਬਾਲਕ ਸਿਆਣਾ ਸੀ। ਮਨ ਵਿੱਚ ਸੋਚਣ ਲੱਗ ਪਿਆ।
ਸੀ ਕਿ ਉਸਨੂੰ ਬਾਪ ਦੀ ਗੋਦ ਵਿੱਚੋਂ ਕਿਉਂ ਉਠਾਇਆ ਗਿਆ ਹੈ। ਉਹ ਆਖਰ ਰਾਜੇ ਦਾ ਪੁੱਤਰ ਸੀ। ਜਿਉਂ-ਜਿਉਂ ਉਹ ਆਪਣੀ ਮਾਂ ਦੇ ਕੋਲ ਗਿਆ, ਤਿਉਂ-ਤਿਉਂ ਉਸਦਾ ਰੋਣਾ ਵੱਧਦਾ ਗਿਆ। ਮਾਂ ਦੇ ਕੋਲ ਜਾ ਕੇ ਉਸ ਦੀਆਂ ਭੁੱਬਾਂ ਨਿਕਲ ਗਈਆਂ, ਜਿਵੇਂ ਕਿ ਉਸਨੂੰ ਕਿਸੇ ਨੇ ਮਾਰਿਆ ਸੀ। ਪਿਆਰੇ ਪੁੱਤਰ ਨੂੰ ਰੋਂਦਾ ਦੇਖ ਕੇ ਸੁਨੀਤੀ ਦੇ ਕਲੇਜੇ ਦਾ ਰੁੱਗ ਭਰ ਗਿਆ। ਉਸਨੇ ਚੁੱਕ ਲਿਆ ਤੇ ਗੋਦ ਵਿੱਚ ਬਿਠਾਉਣ ਦਾ ਯਤਨ ਕੀਤਾ। "ਪੁੱਤਰ, ਮਾਂ ਸਦਕੇ, ਤੈਨੂੰ ਕੀ ਹੋਇਆ ਹੈ? ਕੀ ਕੀ ਕਿਸੇ ਨੇ ਤੈਨੂੰ ਮਾਰਿਆ ਹੈ? ਇੰਨਾ ਕਿਉਂ ਰੋਂਦਾ ਹੈ? ਰੋਣ ਦਾ ਕਾਰਨ ਦੱਸ।" "ਮਾਂ, ਮੈਂ ਪਿਤਾ ਜੀ ਦੀ ਗੋਦ ਵਿੱਚ ਬੈਠਾ ਸੀ, ਛੋਟੀ ਮਾਂ ਨੇ ਉਠਾ ਦਿੱਤਾ, ਆਖਿਆ, ਤੂੰ ਨਹੀਂ ਬੈਠ ਸਕਦਾ।" ਰੋਂਦੇ ਹੋਏ ਧਰੂ ਨੇ ਇਉਂ ਆਪਣੇ ਰੋਣ ਦਾ ਕਾਰਨ ਦੱਸ ਦਿੱਤਾ। "ਠੀਕ ਹੈ ਪੁੱਤਰ, ਮੇਰੇ ਲਾਲ, ਤੈਨੂੰ ਆਪਣੇ ਬਾਪ ਦੀ ਗੋਦੀ ਵਿੱਚ ਬਹਿਣਾ ਨਹੀਂ ਚਾਹੀਦਾ। ਤੇਰਾ ਕੋਈ ਹੱਕ ਨਹੀਂ ਹੈ, ਕੋਈ ਹੱਕ ਨਹੀਂ ਹੈ ਮੇਰੇ ਲਾਲ।" ਰਾਣੀ ਰਾਣੀ ਨੇ ਆਪਣੇ ਪੁੱਤਰ ਨੂੰ ਘੁੱਟ ਕੇ ਹਿੱਕ ਨਾਲ ਲਾ ਲਿਆ, ਉਸ ਦਾ ਮੂੰਹ ਚੁੰਮਿਆ ਤੇ ਨਾਲ ਹੀ ਰਾਣੀ ਦਾ ਦਿਲ ਰੋਂਦਾ ਗਿਆ। ਉਸਦੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ। "ਮਾਂ, ਸੱਚ ਦੱਸ, ਤੂੰ ਰਾਣੀ ਹੈ ਜਾਂ ਦਾਸੀ? ਮੈਨੂੰ ਕੋਈ ਪਤਾ ਨਾ ਲੱਗੇ। ਮੈਨੂੰ ਕੋਈ ਪਤਾ ਤਾਂ ਲੱਗੇ।" ਧਰੂ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਤੂੰ ਰਾਣੀ ਹੈ ਜਾਂ ਦਾਸੀ ਹੈ? ਮਾਸੂਮ ਬਾਲ ਨੇ ਧਰੂ ਮਾਸੂਮ ਬਾਲ ਧਰੂ ਨੇ ਪੁੱਛਿਆ। ਉਸਦੇ ਮਨ ਵਿੱਚ ਕੁਦਰਤੀ ਗਿਆਨ ਆ ਗਿਆ। ਪੁੱਤਰ, ਹਾਂ ਮੈਂ ਰਾਣੀ। ਕਹਿੰਦੀ, ਪੁੱਤਰ, ਹਾਂ ਹਾਂ ਤਾਂ ਮੈਂ ਰਾਣੀ, ਪਰ ਉਹ ਚੁੱਪ ਕਰ ਗਈ। ਫਿਰ ਪਿਤਾ ਜੀ ਦੀ ਗੋਦ ਵਿੱਚ ਬੈਠ ਕਿਉਂ ਨਹੀਂ ਸਕਦਾ? ਧਰੂ ਕਹਿੰਦਾ, ਮੈਂ ਪਿਤਾ ਦੀ ਗੋਦ ਵਿੱਚ ਕਿਉਂ ਨਹੀਂ ਬੈਠ ਸਕਦਾ? ਫਿਰ ਪਿਤਾ ਜੀ ਗੋਦ ਵਿੱਚ ਬੈਠ ਕਿਉਂਕਿ ਇਹਦੇ ਵਿੱਚ ਲਿਖਿਆ ਕਿ ਫਿਰ ਪਿਤਾ ਜੀ ਦੀ ਗੋਦੀ ਵਿੱਚ ਮੈਂ ਬੈਠ ਕਿਉਂ ਨਹੀਂ ਸਕਦਾ? ਧਰੂ ਕਹਿੰਦਾ, ਕਿਉਂਕਿ ਭਗਤੀ ਨਹੀਂ ਕੀਤੀ। ਉਹਦੀ ਮਾਂ ਕਹਿੰਦੀ, ਤੂੰ ਭਗਤੀ ਨਹੀਂ ਕੀਤੀ, ਨਾ ਭਗਤੀ ਕਰਨ ਦੇ ਕਾਰਨ ਇਹ ਹਾਲਤ ਹੋ ਰਹੀ ਹੈ। ਜਿਹੜੀ ਧਰੂ ਦੀ ਮਾਤਾ ਕਹਿੰਦੀ ਹੈ ਕਿ ਤੂੰ ਵੀ ਭਗਤੀ ਨਹੀਂ ਕੀਤੀ ਅਤੇ ਇਸ ਕਰਕੇ ਤੈਨੂੰ ਇਹ ਹਾਲਤ ਦਾ ਸਾਹਮਣਾ ਤੈਨੂੰ ਕਰਨਾ ਪੈ ਰਿਹਾ ਆ। ਰਾਜ ਸੁੱਖ ਭਗਤੀ ਵਾਲਿਆਂ ਨੂੰ ਮਿਲਦਾ ਹੈ, ਰਾਣੀ ਕਹਿੰਦੀ। ਮਾਂ, ਦੱਸ ਫਿਰ ਮੈਂ ਕੀ ਕਰਾਂ? ਧਰੂ ਜੀ ਕਹਿੰਦੇ ਆ, ਕਹਿੰਦੇ ਦੱਸ ਫਿਰ ਮੈਂ ਕੀ ਕਰਾਂ ਜਿਸ ਕਾਰਨ ਮੈਨੂੰ ਰਾਜ ਮਿਲੇ? ਮੈਨੂੰ ਕੋਈ ਰਾਜ ਸਿੰਘਾਸਣ ਤੋਂ ਨਾ ਉਠਾਏ, ਕੋਈ ਨਾ ਝਿੜਕੇ। ਸੱਤ ਸਾਲ ਦੇ ਬੱਚੇ ਦੇ ਮਨ ਨੇ ਪੁੱਛ ਕੀਤੀ। ਮਤਲਬ ਉਦੋਂ ਧਰੂ ਜੀ ਸੀਗੇ ਭਗਤ, ਜਿਹੜੇ ਧਰੂ ਭਗਤ ਜੀ ਸੀਗੇ, ਉਹਨਾਂ ਦੀ ਉਮਰ ਸੱਤ ਸਾਲ ਦੀ ਸੀਗੀ ਜਦੋਂ ਉਹਨਾਂ ਨੇ ਆਪਣੀ ਮਾਤਾ ਜੀ ਨੂੰ ਬੇਪੁੱਛਿਆ, ਠੀਕ ਹੈ।
ਮਾਂ ਮਮਤਾ ਮਾਰੀ ਨੇ ਆਖਿਆ, "ਪੁੱਤਰ, ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ। ਉਸ ਭਗਤੀ ਤਪੱਸਿਆ ਕਾਰਨ ਹੀ ਰਾਜ ਸੁੱਖ ਪ੍ਰਾਪਤ ਹੁੰਦਾ ਹੈ।" ਭਗਤ ਜੀ ਕਹਿੰਦੇ, ਚੰਗਾ ਮਾਂ ਚੰਗਾ ਮਾਂ, ਮੈਂ ਭਗਤੀ ਕਰਨ ਜਾਂਦਾ ਹਾਂ," ਧਰੂ ਨੇ ਆਖ ਦਿੱਤਾ। ਮਾਂ ਕਹਿੰਦੀ, "ਪੁੱਤਰ, ਅਜੇ ਭਗਤੀ ਕਰਨ ਦਾ ਸਮਾਂ ਨਹੀਂ ਹੈ। ਅਜੇ ਤੂੰ ਬਾਲਕ ਹੈ। ਤੇਰੇ ਜਾਣ ਤੋਂ ਪਿੱਛੋਂ ਮੈਂ ਕੀ ਕਰਾਂਗੀ? ਮੇਰੀ ਹੋਂਦ ਪੁੱਤਰਾਂ ਦੇ ਨਾਲ ਤਾਂ ਹੈ।" ਕਹਿੰਦੀ ਵੀ ਮੇਰੀ ਹੋਂਦ ਪੁੱਤਰ ਤੇਰੇ ਨਾਲ ਹੀ ਹੈ। ਮੈਨੂੰ ਅੱਗੇ ਹੀ ਕੋਈ ਨਹੀਂ ਪੁੱਛਦਾ। ਜਦੋਂ ਤੂੰ ਚਲਾ ਗਿਆ ਤਾਂ ਫਿਰ ਮੇਰਾ ਕੀ ਬਣੇਗਾ? ਇਸ ਤਰ੍ਹਾਂ ਰਾਣੀ ਆਪਣੇ ਪੁੱਤਰ ਨਾਲ ਪਿਆਰ ਕਰਦੀ ਹੋਈ ਬੋਲੀ ਗਈ। ਉਸਦੇ ਮਨ ਨੂੰ ਘੇਰ ਪੈਣ ਲੱਗ ਪਿਆ ਲੱਗ ਪਏ। ਮਾਂ ਭਲਾ ਕਿਵੇਂ ਪੁੱਤਰ ਨੂੰ ਅੱਖਾਂ ਤੋਂ ਉਹਲੇ ਕਰ ਸਕਦੀ ਹੈ? ਰਾਤ ਆਈ। ਧਰੂ ਨੂੰ ਨੀਂਦ ਨਾ ਆਈ। ਉਸ ਦੀਆਂ ਅੱਖਾਂ ਅੱਗੇ ਮਤਰੇਈ ਦੀ ਗੁੱਸੇ ਭਰੀ ਸ਼ਕਲ ਸੀ। ਬਾਹੋਂ ਫੜ ਕੇ ਖਿੱਚਣ ਦੀ ਝਾਕੀ, ਰਾਜ ਤੇ ਤਪੱਸਿਆ ਦਾ ਖ਼ਿਆਲ ਸੀ। ਉਹ ਬੇਚੈਨ ਜਿਹਾ ਹੋਇਆ ਤੇ ਉੱਠ ਕੇ ਬੈਠ ਗਿਆ। ਉਸ ਨੇ ਦੇਖਿਆ, ਉਹਦੀ ਮਾਂ ਸੌਂ ਗਈ ਹੈ। ਸੁੱਤੀ ਮਾਂ ਨੂੰ ਵੇਖ ਕੇ ਘਰ ਤਿਆਗ ਕਰਨ ਦਾ ਖ਼ਿਆਲ ਪੱਕਾ ਹੋ ਗਿਆ। ਅੱਧੀ ਰਾਤ ਅੱਗੇ ਤੇ ਅੱਧੀ ਰਾਤ ਪਿੱਛੇ ਸੀ। ਧਰੂ ਰਾਜ ਮਹਿਲ ਵਿੱਚੋਂ ਮਲਕੜੇ ਜਿਹੇ ਖਿਸਕਿਆ ਤੇ ਬਾਹਰ ਆ ਗਿਆ। ਐਸਾ ਭਾਣਾ ਵਰਤਿਆ ਕਿ ਕਿਸੇ ਨੇ ਨਾ ਦੇਖਿਆ। ਰਾਜ ਭਵਨ ਦੇ ਪਹਿਰੇਦਾਰ ਵੀ ਅੱਖਾਂ ਮੀਟ ਗਏ। ਨੰਗੇ ਪੈਰ ਬਾਲਕ ਜੰਗਲ ਵਿੱਚ ਪੁੱਜਾ। ਰਾਤ ਸੀ, ਹਨੇਰਾ ਤੇ ਭਿਆਨਕ ਜੰਗਲ। ਨਿਰਭੈਤਾ ਨਾਲ ਅੱਗੇ ਤੁਰਿਆ ਗਿਆ। ਉਸ ਨੇ ਕੋਈ ਪਰਵਾਹ ਨਾ ਕੀਤੀ। ਉਸ ਦੀਆਂ ਅੱਖਾਂ ਮਸ਼ਅਲਾਂ ਵਾਂਗ ਬਲਦੀਆਂ ਸਨ। ਉਸ ਦੀਆਂ ਅੱਖਾਂ ਮਸ਼ਾਲਾਂ ਵਾਂਗ ਬਲਦੀਆਂ ਸਨ। ਸ਼ੇਰ ਤੇ ਬਘੇਲੇ ਕੂਕਦੇ ਸਨ। ਰੌਲਾ ਪੈਂਦਾ ਸੀ, ਪਰ ਉਹ ਨਾ ਡਰਿਆ। ਮਾਸੂਮ ਹਿਰਦੇ ਨਾਲ ਪੁਕਾਰਨ ਲੱਗਾ, "ਭਗਵਾਨ, ਮੈਂ ਆ ਰਿਹਾ ਹਾਂ। ਮੈਂ ਤੁਸਾਂ ਦਾ ਮੈਂ ਤੁਸਾਂ ਦਾ ਨਾਂ ਨਹੀਂ ਜਾਣਦਾ, ਮੈਂ ਨਹੀਂ ਜਾਣਦਾ ਕੀ ਆਖਾਂ, ਪਰ ਆ ਰਿਹਾ ਹਾਂ।" ਥੱਕ ਗਿਆ ਤੇ ਧਰਤੀ 'ਤੇ ਬੈਠ ਗਿਆ। ਨੀਂਦ ਆ ਗਈ। ਅੱਖ ਖੁੱਲ੍ਹੀ ਤਾਂ ਪ੍ਰਭਾਤ ਹੋ ਚੁੱਕੀ ਸੀ। ਸੂਰਜ ਦੀਆਂ ਸੁਨਹਿਰੀ ਕਿਰਨਾਂ ਨਾਲ ਸਾਰਾ ਜੰਗਲ ਜਗਮਗਾ ਉੱਠਿਆ। ਰੰਗਾ ਰੰਗਾ ਰੰਗ ਦੇ ਵਣ ਫੁੱਲ ਖਿੜੇ ਸਨ। ਦਰੱਖਤਾਂ 'ਤੇ ਪੰਛੀ ਇਲਾਹੀ ਰਾਗ ਗਾ ਰਹੇ ਸਨ। ਸ਼ਾਂਤੀ ਸੀ। ਉੱਠ ਕੇ ਧਰੂ ਅੱਗੇ ਤੁਰਿਆ। ਅੱਗੇ ਕੋਲ ਫੁੱਲਾਂ ਵਾਲੀ ਝੀਲ ਸੀ, ਜਿਸ ਦਾ ਨਿਰਮਲ ਜਲ ਨੀਲੇ ਰੰਗ ਦਾ ਭਾਅ ਮਾਰਦਾ ਸੀ। ਉਸ ਦੇ ਕਿਨਾਰੇ ਜਾ ਖਲੋਤਾ। ਉਸ ਨੇ ਦੇਖਿਆ, ਪੰਛੀਆਂ ਤੋਂ ਬਿਨਾਂ ਚਾਰਪਾਏ ਜਾਨਵਰ ਆਉਂਦੇ ਤੇ ਪਾਣੀ ਪੀ ਕੇ ਤੁਰੇ ਜਾ ਰਹੇ ਹਨ। ਉਹ ਵੀ ਕਿਨਾਰੇ 'ਤੇ ਬੈਠ ਗਿਆ ਤੇ ਜਲ ਪੀਤਾ। ਉੱਠਿਆ। ਉੱਠ ਕੇ ਧਿਆਨ ਨਾਲ ਵੇਖਣ ਲੱਗਾ। "ਭਗਵਾਨ, ਭਗਵਾਨ, ਕਿੱਥੇ ਹੋਏਂਗਾ?" ਉੱਠ ਕੇ ਉੱਚੀ ਆਵਾਜ਼ ਮਾਰੀ, "ਭਗਵਾਨ, ਭਗਵਾਨ, ਮੈਂ ਆਇਆ ਹਾਂ।"
ਉੱਚੀ ਆਵਾਜ਼ਾਂ ਮਾਰਦਾ ਹੀ ਸੀ, ਨਾਰਦ ਮੁਨੀ ਆ ਗਿਆ। ਨਾਰਦ ਮੁਨੀ ਨੂੰ ਦੇਖ ਕੇ ਆਖਿਆ, ਕੀ ਤੁਸੀਂ ਭਗਵਾਨ ਹੋ? ਨਾਰਦ ਮੁਨੀ ਨੂੰ ਜਦੋਂ ਧਰੂ ਭਗਤ ਜੀ ਨੇ ਦੇਖਿਆ ਤਾਂ ਉਹਨਾਂ ਨੇ ਕਿਹਾ ਕਿ ਕੀ ਤੁਸੀਂ ਭਗਵਾਨ ਹੋ? ਨਾਰਦ ਮੁਨੀ ਕਹਿੰਦੇ, ਨਹੀਂ ਬਾਲਕ, ਮੈਂ ਭਗਵਾਨ ਨਹੀਂ ਹਾਂ। ਭਗਵਾਨ ਦੂਰ ਰਹਿੰਦਾ ਹੈ, ਉੱਥੇ ਤੂੰ ਨਹੀਂ ਜਾ ਸਕਦਾ। ਨਾਰਦ ਜੀ ਨੇ ਕਿਹਾ। ਧਰੂ ਕਹਿੰਦਾ ਵੀ ਮੈਂ ਕਿਉਂ ਨਹੀਂ ਜਾ ਸਕਦਾ? ਨਾਰਦ ਕਹਿੰਦੇ, ਤੇਰੀ ਉਮਰ ਛੋਟੀ ਹੈ, ਤੂੰ ਰਾਜੇ ਦਾ ਪੁੱਤਰ ਹੈ, ਮੈਂ ਜਾਣਦਾ ਹਾਂ। ਉਹ ਕਹਿੰਦੇ ਵੀ ਮੈਂ ਜਾਣਦਾ ਕਿ ਤੂੰ ਰਾਜੇ ਦਾ ਪੁੱਤਰ ਹੈ, ਠੀਕ ਹੈ। ਤਪੋਵਨ ਦੂਰ ਹੈ, ਕਹਿੰਦੇ ਰਾਹ ਵਿੱਚ ਭਿਆਨਕ ਜੰਗਲ ਹਨ, ਤੈਨੂੰ ਬਲਾਈਂ ਖਾ ਜਾਣਗੀਆਂ। ਭੁੱਖ, ਤ੍ਰੇਹ, ਬਿਜਲੀ, ਬਾਰਿਸ਼, ਪਾਲਾ, ਗਰਮੀ, ਤੇਰਾ ਸਰੀਰ ਨਹੀਂ ਝੱਲ ਸਕਦਾ। ਆ ਮੇਰੇ ਨਾਲ, ਮੈਂ ਤੈਨੂੰ ਤੇਰੇ ਬਾਪ ਕੋਲ ਲੈ ਚੱਲਦਾ ਹਾਂ, ਉਹ ਤੈਨੂੰ ਰਾਜ ਦੇ ਦੇਵੇਗਾ, ਅੱਧਾ ਰਾਜ। ਨਾਰਦ ਜੀ ਕਹਿੰਦੇ, ਚੱਲ ਮੈਂ ਤੈਨੂੰ ਲੈ ਚੱਲਦਾ ਵੀ ਤੈਨੂੰ ਵੀ ਅੱਧਾ ਰਾਜ ਵੀ ਤੈਨੂੰ ਦੇ ਦੇਣਗੇ ਉਹ। ਧਰੂ ਹੱਸ ਪਿਆ। ਅੱਧਾ ਰਾਜ? ਧਰੂ ਭਗਤ ਜੀ ਕਹਿੰਦੇ ਹੱਸਣ ਲੱਗ ਪੈਂਦੇ, ਕਹਿੰਦੇ ਵੀ ਅੱਧਾ ਰਾਜ? ਅਜੇ ਮੈਂ ਭਗਵਾਨ ਦੇ ਦਰਸ਼ਨ ਕਰਨ ਚੱਲਿਆ ਹਾਂ ਤਾਂ ਅੱਧਾ ਰਾਜ? ਕਹਿੰਦਾ ਅਜੇ ਮੈਂ ਮਤਲਬ ਜਿਹੜੇ ਧਰੂ ਭਗਤ ਜੀ ਕਹਿੰਦੇ ਆ ਕਿ ਹਲੇ ਮੈਂ ਦਰਸ਼ਨ ਕਰਨ ਚੱਲਿਆ ਕਿ ਅੱਧਾ ਰਾਜ? ਜੇ ਕਹਿੰਦੇ ਮੈਂ ਦਰਸ਼ਨ ਕਰ ਲਵਾਂਗਾ ਤਾਂ ਜ਼ਰੂਰ ਮੈਨੂੰ ਸਾਰਾ ਹੀ ਰਾਜ ਦੇ ਦੇਣਗੇ। ਉਸਨੇ ਮਨ ਹੀ ਮਨ ਸੋਚਿਆ ਤੇ ਮੁੜ ਦਲੇਰੀ ਨਾਲ ਬੋਲਿਆ, ਦੇਖੋ ਜੀ, ਮੈਂ ਨਹੀਂ ਜਾਣਾ ਜਾਣਦਾ ਤੁਸੀਂ ਕੌਣ ਹੋ, ਕਿੱਥੋਂ ਆਏ ਹੋ। ਜੇ ਮੈਨੂੰ ਭਗਵਾਨ ਦੀ ਭਗਤੀ ਵੱਲੋਂ ਰੋਕਦੇ ਹੋ ਤਾਂ ਮੇਰੇ ਦੁਸ਼ਮਣ ਹੋ। ਬਸ ਚੰਗਾ ਇਹ ਹੈ ਕਿ ਇੱਥੋਂ ਚਲੇ ਜਾਓ, ਆਪਣਾ ਰਾਹ ਪਾਓ ਤੇ ਕੋਈ ਬਲਾ ਮੈਨੂੰ ਖਾ ਜਾਏ, ਤੁਸਾਂ ਨੂੰ ਕੀ? ਨਾਰਦ ਜੀ ਨੂੰ ਕਹਿੰਦੇ ਆ ਧਰੂ ਭਗਤ ਜੀ ਕਿ ਤੁਸੀਂ ਇੱਥੋਂ ਚਲੇ ਜਾਓ, ਠੀਕ ਹੈ। ਮਾਸੂਮ ਬਾਲਕ ਧਰੂ ਦੇ ਜ਼ਬਾਨੋਂ ਐਸਾ ਬਚਨ ਸੁਣ ਕੇ, ਉਸ ਦਾ ਦ੍ਰਿੜ ਵਿਸ਼ਵਾਸ ਦੇਖ ਕੇ ਨਾਰਦ ਮੁਨੀ ਹੈਰਾਨ ਹੋ ਗਏ। ਉਸ ਨੇ ਬਾਲਕ ਵੱਲ ਤੱਕਿਆ ਤੇ ਅੰਤ ਉਪਦੇਸ਼ ਦਿੱਤਾ, ਠੀਕ ਹੈ, ਬਾਲਕ ਰੂਪ ਵਿੱਚ ਕੋਈ ਮਹਾਨ ਆਤਮਾ ਹੈ। ਤੇਰਾ ਵਿਚਾਰ ਠੀਕ ਹੈ, ਭਗਵਾਨ ਦੀ ਭਗਤੀ ਕਰਨੀ ਸਭ ਤੋਂ ਚੰਗਾ ਕਰਮ ਹੈ। ਇਹ ਮੰਤਰ ਚੇਤੇ ਕਰ ਲੈ। ਉਹਨਾਂ ਨੇ ਮੰਤਰ ਦਿੱਤਾ, ਕਹਿੰਦੇ ਮੰਤਰ ਚੇਤੇ ਕਰ ਲੈ, ਕਿਹੜਾ? ਓਮ ਨਮੋ ਭਗਵਤੇ ਵਾਸ ਵਾਸੁਦੇਵਾਯ।
ਓਮ ਨਮੋ ਭਗਵਤੇ ਵਾਸੁਦੇਵਾਯ ਵਾਸੁਦੇਵਾਯ ਅਤੇ ਅੱਖਾਂ ਮੀਟ ਕੇ ਕੇਸ਼ਵ ਕਲੇਸ਼ ਹਰੀ ਹਰੀ ਦਾ ਧਿਆਨ ਧਰੀ ਰੱਖਣਾ, ਕੋਈ ਵੀ ਵਿਘਨ ਨਹੀਂ ਪਵੇਗਾ, ਤੇਰਾ ਕਾਰਜ ਰਾਸ ਹੋਏਗਾ। ਇਉਂ ਉਪਦੇਸ਼ ਕਰਕੇ ਬ੍ਰਹਮ ਸ਼ਕਤੀ ਆਸਰੇ ਨਾਰਦ ਮੁਨੀ ਅਲੋਪ ਹੋ ਗਏ। ਅਲੋਪ ਹੋਣਾ ਧਰੁਵ ਵਾਸਤੇ ਅਚੰਭੇ ਦੀ ਗੱਲ ਸੀ। ਕਿਤੋਂ ਇਹੋ ਹੀ ਤਾਂ ਭਗਵਾਨ ਨਹੀਂ ਸੀ? ਬਾਲਕ ਦੇ ਮਨ ਦੇ ਵਿੱਚ ਸ਼ੰਕਾ ਫਿਰਿਆ। ਉਹ ਅੱਗੇ ਜਾ ਕੇ ਇਹ ਇੱਕ ਪੱਥਰ ਦੀ ਸਿੱਲ ਉੱਪਰ ਬੈਠ ਗਿਆ ਤੇ ਭਗਤੀ ਕਰਨ ਲੱਗਾ। ਦੂਸਰੇ ਪਾਸੇ ਮਾਂ ਸੁਨੀਤਾ ਜਾਗੀ। ਉਸਨੇ ਆਪਣੇ ਕੰਵਲ ਨੈਣਾਂ ਨਾਲ ਆਪਣੇ ਪੁੱਤਰ ਵੱਲ ਤੱਕਿਆ ਤਾਂ ਉਹਦਾ ਬਿਸਤਰਾ ਖਾਲੀ ਸੀ। ਕਾਹਲੀ ਨਾਲ ਉੱਠੀ, ਦਿਲ ਧੜਕਣ ਲੱਗਿਆ, ਪਈ ਆਵਾਜ਼ਾਂ ਦਿੱਤੀਆਂ, "ਧਰੂ, ਧਰੂ, ਮੇਰੇ ਲਾਲ ਕਿੱਥੇ ਹੈ?" ਮਹਿਲ ਗੂੰਜਿਆ, ਦਾਸੀਆਂ ਆਈਆਂ, ਪਰ ਕਿਸੇ ਨੇ ਇਹ ਨਾ ਦੱਸਿਆ ਧਰੂ ਕਿੱਥੇ ਹੈ। ਸਾਰਾ ਮਹਿਲ ਛਾਣਿਆ, ਮਹਿਲ ਨਾਲ ਬਾਗ ਦੇਖੇ, ਦਾਸ-ਦਾਸੀਆਂ ਨੂੰ ਪੁੱਛਿਆ, ਪਰ ਕੁਝ ਪਤਾ ਨਾ ਲੱਗਾ। ਸੁਨੀਤੀ ਵਿਆਕੁਲ ਹੋ ਉੱਠੀ। ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਉਹਦੇ ਸਿਰ ਦੇ ਵਾਲ ਗਲ ਵਿੱਚ ਆਪਣੇ ਹੀ ਖਿੱਲਰ ਗਏ। ਰਾਜੇ ਉਤਾਨਪਾਦ ਨੂੰ ਖ਼ਬਰ ਹੋਈ। ਉਹ ਸੁਨੀਤੀ ਦੇ ਮਹਿਲ ਵੱਲ ਜਾਣ ਲੱਗਾ ਤਾਂ ਛੋਟੀ ਰਾਣੀ ਨੇ ਰੋਕ ਲਿਆ। "ਨਾ ਜਾਓ, ਆਪੇ ਲੱਭ ਪਏਗਾ। ਉਸ ਨੇ ਚਲਾਕੀ ਕੀਤੀ ਹੋਏਗੀ, ਆਪ ਹੀ ਲੁਕਾ ਕੇ ਤੁਸਾਂ ਨੂੰ ਹੈਰਾਨ ਕਰਨਾ ਚਾਹੁੰਦੀ ਹੈ।" ਰਾਜਾ ਖਲੋ ਗਿਆ। ਮਨ ਹੀ ਮਨ ਵਿੱਚ ਸੋਚ ਰਿਹਾ ਸੀ। ਇਕਤਾਰਾ ਹੱਥ ਵਿੱਚ ਫੜੀ ਨਾਰਦ ਮੁਨੀ ਜੀ ਖੜਾਵਾਂ ਦਾ ਖੜਕਾ ਕਰਦੇ ਹੋਏ ਆ ਗਏ। ਰਾਜੇ ਦੇ ਕੋਲ ਆ ਕੇ ਹਰੀ ਨਰਾਇਣ ਉਚਾਰਿਆ, "ਹੇ ਰਾਜਨ, ਅੱਜ ਕੀ ਮਾਮਲਾ ਹੈ? ਤੁਸੀਂ ਹੈਰਾਨ ਹੋ? ਕੀ ਛੋਟੀ ਰਾਣੀ ਨੇ ਘੂਰਿਆ ਹੈ?" ਨਾਰਦ ਜੀ ਕਹਿੰਦੇ ਕਿ ਛੋਟੀ ਰਾਣੀ ਨੇ ਘੂਰਿਆ ਹੈ ਤੁਹਾਨੂੰ? ਨਾਰਦ ਮੁਨੀ ਦੀ ਜ਼ਬਾਨੋਂ ਇਹ ਸੁਣ ਕੇ ਰਾਜਾ ਕੁਝ ਸ਼ਰਮਿੰਦਾ ਹੋਇਆ। ਜਿਹੜਾ ਰਾਜਾ ਆ, ਉਹ ਸ਼ਰਮਿੰਦਾ ਹੋ ਗਿਆ ਇਹ ਸੁਣ ਕੇ। ਨਾਰਦ ਮੁਨੀ ਤ੍ਰਿਕਾਲਦਰਸ਼ੀ, ਉਸ ਨੂੰ ਨਮਸਕਾਰ ਕਰਕੇ ਰਾਜੇ ਨੇ ਕਿਹਾ, "ਹੇ ਮੁਨੀ ਜਨ, ਮੇਰੀ ਵੱਡੀ ਰਾਣੀ ਸੁਨੀਤੀ ਦਾ ਪੁੱਤਰ ਧਰੂ ਹੈ, ਰਾਜ ਭਵਨ ਵਿੱਚੋਂ ਗੁੰਮ ਹੋ ਗਿਆ ਹੈ। ਉਸ ਦੀ ਚਿੰਤਾ ਹੈ। ਕੱਲ੍ਹ ਉਸ ਨੂੰ ਛੋਟੀ ਰਾਣੀ ਨੇ ਮੇਰੀ ਗੋਦੀ ਵਿੱਚੋਂ ਉਠਾ ਦਿੱਤਾ ਸੀ। ਉਸ ਇਸ ਕਾਰ ਇਸ ਗੁੱਸੇ ਕਰਕੇ ਪਤਾ ਨਹੀਂ ਬੱਚਾ ਕਿੱਧਰ ਗਿਆ।" ਹਰੀ ਨਰਾਇਣ ਆਖ ਕੇ ਨਾਰਦ ਬੋਲ ਨਾਰਦ ਜੀ ਬੋਲੇ, "ਹੇ ਰਾਜਨ, ਤੁਸਾਂ ਦਾ ਪੁੱਤਰ ਗਵਾਚਿਆ ਨਹੀਂ ਹੈ। ਉਹ ਤਪੋਵਨ ਵਿੱਚ ਪੁੱਜ ਕੇ ਭਗਤੀ ਕਰਨ ਬੈਠ ਗਿਆ ਹੈ। ਉਸ ਮਾਸੂਮ ਦਾ ਦਿਲ ਦੁਖਾਇਆ ਦੁਖਾਇਆ ਹੈ। ਉਸ ਮਾਸੂਮ ਦਾ ਦਿਲ, ਮਤਲਬ ਉਹ ਕਹਿੰਦੇ ਵੀ ਦੁਖਿਆ ਆ।
ਹੇ ਰਾਜਨ, ਤੁਸਾਂ ਨੇ ਭੁਲੇਖਾ ਖਾਧਾ ਹੈ। ਰਾਜਾ ਦੇ ਕਾਰਨ ਮਾਇਆ ਦੇ ਚਮਤਕਾਰ ਨਾਲ ਮੋਹੇ ਗਏ ਹੋ। ਤੁਸਾਂ ਦਾ ਪੁੱਤਰ ਪਿਆਰ ਪਿਆਰ ਹੋ ਸਕਦਾ ਹੈ, ਪਰ ਨਾਰੀ ਪਿਆਰ ਪ੍ਰਬਲ ਹੈ। ਰੂਪ ਵਾਸ਼ਨਾ ਦੇ ਗੁਲਾਮ ਹੋ ਗਏ ਹੋ। ਨਾਰਦ ਜੀ ਨੇ ਕਿਹਾ, ਤੁਸਾਂ ਨੇ ਪੁੱਤਰ ਨੂੰ ਪਿਆਰ ਨਹੀਂ ਦਿੱਤਾ, ਰਾਣੀ ਸੁਨੀਤੀ ਨੂੰ ਦੁਰਕਾਰ ਦਿੱਤੀ ਦੁਰਕਾਰ ਦਿੱਤੀ ਹੈ। ਐਸਾ ਕਰਮ ਤੇ ਵਿਤਕਰਾ ਕਰਨ ਵਾਲਾ ਪੁਰਸ਼ ਸਦਾ ਦੁਖੀ ਹੁੰਦਾ ਹੈ। ਜਿਹੜੇ ਕਹਿੰਦੇ ਆਪਣੇ ਇਸਤਰੀ ਦੇ ਨਾਲ, ਬੱਚੇ ਦੇ ਨਾਲ ਪਿਆਰ ਨਹੀਂ ਕਰਦੇ, ਉਹ ਇਨਸਾਨ ਦੁਖੀ ਰਹਿੰਦਾ ਹੈ, ਠੀਕ ਹੈ। ਉਹ ਕੇਸ਼ਵ ਕਲੇਸ਼ ਦੀ ਭਗਤੀ ਕਰਕੇ ਰਾਜ ਪ੍ਰਾਪਤ ਕਰੇਗਾ। ਕੁਝ ਗੱਲਾਂ ਸੁਣ ਕੇ ਰਾਜਾ ਸ਼ਰਮਿੰਦਾ ਹੋਇਆ ਤੇ ਧਰੂ ਦਾ ਤਪੋਬਨ ਨੂੰ ਜਾਣਾ ਸੁਣ ਕੇ ਉਸ ਨੂੰ ਹੈਰਾਨੀ ਹੋਈ। ਉਸਨੇ ਨਾਰਦ ਮੁਨੀ ਵੱਲ ਤੱਕ ਕੇ ਪੁੱਛਿਆ, ਸੱਚ ਹੀ ਮੇਰਾ ਪੁੱਤਰ ਤਪੋਬਨ ਨੂੰ ਚਲਿਆ ਗਿਆ? ਉਹ ਘੋਰ ਤਪ ਕਰੇਗਾ? ਮਾਸੂਮ ਬਾਲਕ ਭੁੱਖ, ਗਰਮੀ ਤੇ ਠੰਢ ਕਿਵੇਂ ਸਹੇਗਾ? ਉਫ਼! ਇਹ ਆਖ ਕੇ ਰਾਜੇ ਨੇ ਹੋਕਾ ਭਰਿਆ। ਉਸ ਨੂੰ ਹੈਰਾਨੀ ਹੋਈ, ਹੇ ਮੁਨੀ, ਇਹ ਖ਼ਬਰ ਤੁਸਾਂ ਨੇ ਮਾੜੀ ਸੁਣਾਈ। ਜਾਓ, ਮੇਰੇ ਪੁੱਤਰ ਨੂੰ ਵਾਪਸ ਲਿਆਓ। ਮੈਂ ਉਸ ਨੂੰ ਅੱਧਾ ਰਾਜ ਦਿੰਦਾ ਹਾਂ। ਉਹ ਆਪਣੇ ਰਾਜ ਵਿੱਚ ਸੁੱਖ ਲਵੇ, ਧਰਮ ਕਰੇ, ਜੀਵਨ ਸੁੱਖ ਮਾਣੇ, ਪਰ ਇਹ ਨਹੀਂ ਦੇਖ ਸਕਦਾ ਕਿ ਮੇਰਾ ਪੁੱਤਰ ਜਿਹੜਾ ਭੁੱਖ ਦੇ ਨਾਲ ਮਰੇ। ਨਾਰਦ ਮੁਨੀ ਕਹਿੰਦੇ, ਹੇ ਰਾਜਨ, ਮੈਂ ਹੇ ਰਾਜਨ, ਮੋੜ ਵੇਖਣਾ ਪਰ ਮੁੜੇਗਾ ਨਹੀਂ, ਉਹ ਜ਼ਰੂਰ ਤਪੱਸਿਆ ਕਰੇਗਾ। ਇਹ ਆਖ ਕੇ ਨਾਰਦ ਮੁਨੀ ਹਰੀ ਨਾਰਾਇਣ ਬੋਲਦਾ ਹੋਇਆ ਰਾਣੀ ਸੁਨੀਤੀ ਕੋਲ ਗਿਆ। ਉਸ ਨੂੰ ਧੀਰਜ ਦਿੱਤੀ, ਆਖਿਆ, ਹੇ ਰਾਣੀ, ਤੇਰੀ ਕੁੱਖ ਸਫਲ ਹੋਈ, ਚਿੰਤਾ ਨਾ ਕਰ, ਖੁਸ਼ ਹੋ, ਤੇਰਾ ਪੁੱਤਰ ਭਗਤ ਬਣੇਗਾ। ਰਾਜਾ ਜਿਹੜਾ ਜੰਗਲ ਵਿੱਚ ਧਰੂ ਦੇ ਕੋਲ ਉਸ ਨੂੰ ਮਨਾਉਣ ਵਾਸਤੇ ਗਿਆ, ਲਾਲਚ ਦਿੱਤੇ, ਤਰਲੇ ਕੱਢੇ। ਰਾਜਾ ਧਰੂ ਨੂੰ ਲਿਆਉਣ ਵਿੱਚ ਸਫਲ ਨਾ ਹੋਇਆ, ਨਿਰਾਸ਼ ਹੋ ਕੇ ਮੁੜ ਆਇਆ। ਜਿਹੜਾ ਰਾਜਾ ਆ, ਉਹ ਵੀ ਜਾਂਦਾ ਆ ਆਪਣੇ ਪੁੱਤਰ ਨੂੰ ਮਨਾਉਣ ਲਈ ਵੀ ਤੂੰ ਆ ਜਾ ਘਰੇ, ਪਰ ਜਿਹੜੇ ਧਰੂ ਭਗਤ ਜੀ ਆ, ਉਹ ਮਤਲਬ ਨਹੀਂ ਵਾਪਸ ਆਉਂਦੇ, ਠੀਕ ਹੈ। ਰਾਜੇ ਦੇ ਜਾਣ ਨਾਲ ਧਰੂ ਨੂੰ ਹੋਰ ਭਰੋਸਾ ਹੋ ਗਿਆ, ਉਹ ਭਗਤੀ ਕਰਨੀ ਠੀਕ ਹੈ। ਰਾਜੇ ਦੇ ਜਾਣ ਨਾਲ ਜਿਹੜਾ ਧਰੂ ਭਗਤ ਜੀ ਸੀਗੇ, ਉਹਨਾਂ ਨੂੰ ਭਰੋਸਾ ਹੋ ਗਿਆ ਕਿ ਭਗਤੀ ਕਰਨੀ ਠੀਕ ਹੈ। ਜੇ ਤਪੱਸਿਆ ਤੋਂ ਪਹਿਲਾਂ ਅੱਧਾ ਰਾਜ ਮਿਲਦਾ ਤਾਂ ਭਗਤੀ ਕੀਤਿਆਂ ਜ਼ਰੂਰ ਰਾਜ ਪੂਰਾ ਮਿਲੇਗਾ, ਠੀਕ ਹੈ।
ਉਹ ਨਿਰਾ ਨਿਰਾ ਆਹਾਰ ਰਹਿ ਕੇ ਘੋਰ ਤਪੱਸਿਆ ਕਰਨ ਲੱਗਾ। ਮਤਲਬ ਕੁਛ ਵੀ ਨਹੀਂ ਖਾਧਾ ਉਹਨਾਂ ਨੇ, ਭਗਤ ਧਰੂ ਜੀ ਨੇ, ਅਤੇ ਬਿਨਾਂ ਕੁਛ ਖਾਧੇ ਪੀਤੇ ਭਗਤੀ ਵਿੱਚ ਲੀਨ ਰਹਿਣ ਲੱਗ ਗਏ, ਤਪੱਸਿਆ ਕੀਤੀ, ਤਪੱਸਿਆ ਕਰਨ ਲੱਗ ਗਏ। ਇੰਦਰ ਨੇ ਧਰੂ ਦੀ ਤਪੱਸਿਆ ਨੂੰ ਭੰਗ ਕਰਨ ਲਈ ਅਨੇਕਾਂ ਯਤਨ ਕੀਤੇ, ਮਾਇਆ ਚਮਤਕਾਰ ਦਿਖਾਏ, ਪਰ ਧਰੂ ਨਾ ਡੋਲਿਆ। ਉਸ ਨੇ ਨੇਤਰ ਨਾ ਪੁੱਟੇ। ਅੰਤ ਵਿੱਚ ਮਾਇਆਮਈ ਦੈਂਤ ਨੂੰ ਭੇਜਿਆ। ਉਹ ਦੈਂਤ ਭਿਆਨਕ ਸੀ। ਉਸਨੇ ਤਪੋਬਨ ਭਿਆ ਤਪੋਬਨ ਵਿੱਚ ਭਿਆਨਕ ਭਿਆਨਕਤਾ ਪੈਦਾ ਕੀਤੀ। ਉਸਨੇ ਹਨੇਰੀਆਂ ਲਿਆਂਦੀਆਂ, ਬਾਰਿਸ਼ ਲਿਆਂਦੀ, ਗੜੇ ਪਏ, ਦਰੱਖਤ ਡਿੱਗੇ, ਧਰਤੀ ਹਿਲਾਈ, ਪਰ ਧਰੂ ਅਡੋਲ ਬੈਠ ਰਿਹਾ। ਉਹ ਘੋਰ ਤਪੱਸਿਆ ਕਰਦਾ ਰਿਹਾ। ਉਸਨੇ ਇੰਦਰ ਨੂੰ ਡਰਾ ਦਿੱਤਾ। ਇੰਦਰ ਆਪਣੇ ਰਾਜ ਦਰਬਾਰ ਵਿੱਚੋਂ ਉੱਠ ਕੇ ਵਿਸ਼ਨੂੰ ਭਗਵਾਨ ਕੋਲ ਪੁੱਜਿਆ। ਉਸਨੂੰ ਆਖਣ ਲੱਗਾ, ਧਰੂ ਤਪੱਸਿਆ ਕਰ ਰਿਹਾ ਹੈ ਕਿਤੇ। ਇੰਦਰ ਦੀ ਗੱਲ ਭਾਵੇਂ ਪੂਰੀ ਨਾ ਹੋਈ, ਪਰ ਵਿਸ਼ਨੂੰ ਭਗਵਾਨ ਸਾਰੀ ਗੱਲ ਜਾਣ ਗਏ। ਉਸਨੇ ਉਹਨਾਂ ਨੇ ਆਖਿਆ, ਹੇ ਇੰਦਰ, ਧਰੂ ਜਿਸ ਇੱਛਾ ਨੂੰ ਧਾਰਨ ਕਰਕੇ ਤਪ ਕਰ ਰਿਹਾ ਹੈ, ਉਹ ਪੂਰੀ ਹੋਏਗੀ। ਉਸਦੀ ਇੱਛਾ ਤੁਸੀਂ ਤੁਸਾਂ ਦਾ ਰਾਜ ਲੈਣ ਦੀ ਨਹੀਂ, ਉਹ ਆਪਣੇ ਬਾਪ ਦੇ ਰਾਜ ਦਾ ਧਿਆਨ ਕਰ ਰਹੇ ਹਨ। ਉਹਨਾਂ ਨੂੰ ਉਹ ਮਿਲੇਗਾ, ਉੱਚੀ ਪਦਵੀ ਹੋਏਗੀ। ਇੰਦਰ ਖੁਸ਼ ਹੋ ਕੇ ਆਪਣੇ ਰਾਜ ਭਵਨ ਵਿੱਚ ਚਲਾ ਗਿਆ। ਉਸ ਨੂੰ ਵਿਸ਼ਨੂੰ ਭਗਵਾਨ ਆਪਣਾ ਰੂਪ ਬਦਲ ਕੇ ਤਪੋਵਨ ਵਿੱਚ ਗਏ। ਵਿਸ਼ਨੂੰ ਭਗਵਾਨ ਜਿਹੜੇ ਆ, ਉਹ ਧਰੂ ਭਗਤ ਜੀ ਦੇ ਤਪੋਵਨ ਦੇ ਵਿੱਚ ਚਲੇ ਗਏ ਆਪਣਾ ਰੂਪ ਬਦਲ ਕੇ। ਉਹਨਾਂ ਨੇ ਉਹ ਰੂਪ ਧਾਰਨ ਕੀਤਾ ਜੈਸਾ ਕਿ ਧਰੂ ਦੇ ਧਿਆਨ ਵਿੱਚ ਸੀ। ਅਡੋਲ ਤੇ ਇਹ ਸਮਾਧੀ ਨੂੰ ਤੋੜਿਆ ਤੇ ਦਰਸ਼ਨ ਦਿੱਤੇ। ਧਰੂ ਨੇ ਜਦੋਂ ਦਰਸ਼ਨ ਕੀਤਾ ਤਾਂ ਪ੍ਰਸੰਨ ਹੋ ਗਿਆ। ਉਸ ਦੀ ਪ੍ਰਸੰਨਤਾ ਵੇਖ ਕੇ ਭਗਵਾਨ ਨੇ ਬਚਨ ਕੀਤਾ, ਘੋਰ ਤਪੱਸਿਆ ਨਾਲ ਮਨ ਮੋਹਿਆ, ਜਾ, ਰਾਜ ਮਿਲੇਗਾ। ਛੱਬੀ ਹਜ਼ਾਰ ਸਾਲ ਰਾਜ ਕਰਕੇ ਅਮਰ ਹੋਏਗਾ। ਵਿਸ਼ਨੂੰ ਭਗਵਾਨ ਜੀ ਨੇ ਜਦੋਂ ਉਹਨਾਂ ਨੂੰ ਦਰਸ਼ਨ ਦਿੱਤੇ ਤੇ ਉਹਨਾਂ ਨੇ ਕਿਹਾ, ਜਾ ਵੀ ਤੈਨੂੰ ਰਾਜ ਅਸਾਂ ਦੇ ਦਿੱਤਾ, ਠੀਕ ਹੈ, ਰਾਜ ਛੱਬੀ ਛੱਬੀ ਹਜ਼ਾਰ ਸਾਲ ਰਾਜ ਕਰਕੇ ਕਹਿੰਦੇ ਅਮਰ ਹੋਏਗਾ ਤੂੰ, ਹੈ ਨਾ। ਸ੍ਰਿਸ਼ਟੀ ਦੇ ਰਹਿੰਦੇ ਤੱਕ ਨਾਮ ਰਹੇਗਾ। ਜਿੰਨੇ ਤੱਕ ਇਹ ਧਰਤੀ ਜਿਉਂਦੀ ਹੈ, ਇਸ ਇਨਸਾਨ ਜਿਉਂਦੇ ਹੈ, ਧਰਤੀ ਜਦੋਂ ਤੱਕ ਹੈ ਉਦੋਂ ਤੱਕ ਵੀ ਤੁਹਾਡਾ ਨਾਮ ਰਹੇਗਾ। ਇਹ ਵਰ ਦੇ ਕੇ ਆਪਣੇ ਭਗਤ ਨੂੰ ਘਰ ਵੱਲ ਤੋਰ ਕੇ ਭਗਵਾਨ ਵਿਸ਼ਨੂੰ ਆਪਣੇ ਆਸਣ ਵੱਲ ਚਲੇ ਗਏ। ਨਾਰਦ ਮੁਨੀ ਨੇ ਰਾਜੇ ਨੂੰ ਜਾ ਦੱਸਿਆ। ਉਹ ਰੱਬ ਨੂੰ ਲੈ ਕੇ ਅੱਗੋਂ ਲੈਣ ਆਇਆ। ਮੰਗਲਾਚਾਰ ਹੋਏ।
ਮੰਗਲਚਾਰ ਹੋਏ। ਪਰਜਾ ਨੂੰ ਪਰਜਾ ਨੇ ਖੁਸ਼ੀ ਮਨਾਈ ਤੇ ਰਾਣੀ ਸੁਨੀਤੀ ਆਈ। ਉਸ ਵਾਸਤੇ ਸੰਸਾਰ ਰੋਸ਼ਨ ਹੋ ਗਿਆ। ਸਭ ਨੂੰ ਵਧਾਈ ਦੇਣ ਲੱਗੇ। ਰਾਜਾ ਉਤਾਨ ਰਾਜਾ ਉਤਾਨਪਾਦ ਨੇ ਧਰੂ ਨੂੰ ਰਾਜ ਦੇ ਦਿੱਤਾ। ਭਗਵਾਨ ਦੇ ਵਰ ਕਰ ਵਰ ਕਰਕੇ ਛੱਬੀ ਹਜ਼ਾਰ ਸਾਲ ਰਾਜ ਕੀਤਾ। ਭਗਤ ਧਰੂ ਜੀ ਨੇ ਛੱਬੀ ਹਜ਼ਾਰ ਸਾਲ ਰਾਜ ਕੀਤਾ, ਮੁੜ ਉਹ ਅਮਰ ਹੋ ਗਏ। ਅੱਜ ਧਰੂ ਤਾਰੇ ਦੇ ਨਾਮ ਨਾਲ ਚੇਤੇ ਕੀਤਾ ਜਾਂਦਾ ਹੈ। ਜਿਹੜਾ ਧਰੂ ਤਾਰਾ ਨਾ, ਉਸਦੇ ਨਾਮ 'ਤੇ, ਉਹਨਾਂ ਦੇ ਨਾਮ 'ਤੇ ਹੀ ਯਾਦ ਕੀਤਾ ਜਾਂਦਾ ਉਹਨਾਂ ਨੂੰ। ਉਹ ਜੀਵਨ ਦਾ ਇੱਕ ਅਮਿੱਟ ਅਤੇ ਅਡੋਲ ਕੇਂਦਰ ਹੈ। ਹੇ ਜਗਿਆਸੂ ਜਨੋ, ਜੋ ਭਗਤੀ ਕਰਦਾ ਹੈ ਉਹ ਉੱਤਮ ਪਦਵੀ ਪ੍ਰਾਪਤ ਕਰਦਾ ਹੈ। ਸਭ ਭਗਵਾਨ ਦੀ ਲੀਲਾ ਹੈ। ਇਹ ਸੀਗੀ ਅੱਜ ਦਾ ਅੱਜ ਦੀ ਸਾਖੀ ਧਰੂ ਭਗਤ ਜੀ ਦੀ। ਇਸ ਵਿੱਚ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਜਿਹੜਾ ਪਰਮਾਤਮਾ ਦਾ ਨਾਮ ਸਾਨੂੰ ਲੈਣਾ ਚਾਹੀਦਾ ਹੈ, ਠੀਕ ਹੈ, ਭਗਤੀ ਕਰਨੀ ਚਾਹੀਦੀ ਹੈ। ਚਾਹੇ ਸਾਡੇ ਕੋਲ ਪੰਜ, ਦਸ, ਘੰਟਾ, ਅੱਧਾ ਘੰਟਾ, ਜਿੰਨਾ ਵੀ ਸਾਨੂੰ ਕੋਲ ਟਾਈਮ ਸਾਡੇ ਕੋਲ ਲੱਗਿਆ, ਸਾਨੂੰ ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ, ਠੀਕ ਹੈ, ਕਿਉਂਕਿ ਸਾਨੂੰ ਪਰਮਾਤਮਾ ਨੇ ਬਣਾਇਆ ਆ। ਸਾਨੂੰ ਹੱਥ, ਪੈਰ, ਅੱਖਾਂ, ਨੱਕ, ਕੰਨ, ਜੀਭ, ਜਿਹੜੇ ਸਾਰੇ ਅੰਗ ਸਾਨੂੰ ਦਿੱਤੇ ਆ ਪਰਮਾਤਮਾ ਨੇ, ਅਤੇ ਉਸਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਅਤੇ ਪਰਮਾਤਮਾ ਦਾ ਨਾਮ ਸਾਨੂੰ ਲੈਣਾ ਚਾਹੀਦਾ ਹੈ, ਠੀਕ ਹੈ। ਉਹਨਾਂ ਦੇ ਨਾਮ ਜਪਣ ਦੇ ਨਾਲ ਹੀ ਸਾਨੂੰ ਸੁੱਖ ਦੀ ਪ੍ਰਾਪਤੀ ਹੋਵੇਗੀ। ਅਤੇ ਅੱਜ ਦੀ ਸਾਖੀ ਤੁਹਾਨੂੰ ਕਿਹੋ ਜਿਹੀ ਲੱਗੀ ਅਤੇ ਜ਼ਰੂਰ ਦੱਸਣਾ। ਅਤੇ ਮੇਰਾ ਅੱਜ ਮਨ ਕਰਦਾ ਸੀ ਅਤੇ ਅੱਜ ਮੈਂ ਸਾਖੀ ਜਿਹੜੀ ਆ ਪੜ੍ਹੀ ਵੀ ਆ ਅਤੇ ਸੁਣਾਈ ਵੀ ਆ। ਅਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੋ ਜਿਹੀ ਲੱਗੀ। ਭੁੱਲ ਚੁੱਕ ਦੀ ਮਾਫੀ ਦੇਣਾ ਜੀ, ਪੜ੍ਹਦਿਆਂ ਸੁਣਦਿਆਂ ਜਿਹੜੀਆਂ ਭੁੱਲਾਂ ਹੋ ਜਾਂਦੀਆਂ ਹਨ, ਮਾਫ ਕਰਨਾ। ਅੱਗੇ ਤੋਂ ਅਸੀਂ ਜਿਹੜੀ ਆ ਸਾਖੀ ਆ ਹੋਰ ਵਧੀਆ ਤਰੀਕੇ ਨਾਲ ਪੜ੍ਹ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।